ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਝੋਨੇ ਦੇ ਵਿੱਚ ਇਸ ਵੇਲੇ ਮਧਰੇ ਬੂਟਿਆਂ ਦਾ ਜਿਹੜਾ ਰੋਗ ਆ ਉਹ ਦੇਖਣ ਨੂੰ ਮਿਲ ਰਿਹਾ, ਜਿਹਨੂੰ ਬੌਨੇ ਬੂਟਿਆਂ ਦਾ ਰੋਗ ਕਹਿੰਦੇ ਆ, ਚੀਨੀ ਵਾਇਰਸ ਵੀ ਇਹਨੂੰ ਕਹਿ ਦਿੰਦੇ ਨੇ। ਤਿੰਨ ਚਾਰ ਸਾਲ ਪਹਿਲਾਂ ਆਪਣੀਆਂ ਫਸਲਾਂ ਤੇ ਆਇਆ ਸੀਗਾ, ਉਸ ਵੇਲੇ ਪਹਿਲੀ ਵਾਰੀ ਸੁਣਿਆ ਸੀ ਇਹਦੇ ਬਾਰੇ। ਪੰਜਾਬ ਹਰਿਆਣੇ ਦੇ ਵਿੱਚ ਕੁਝ ਏਰੀਏ 'ਚ ਕਾਫੀ ਇਹਦਾ ਨੁਕਸਾਨ ਵੀ ਹੋਇਆ, ਕੁਝ ਏਰੀਏ 'ਚ ਫਸਲ ਵਾਹੁਣੀ ਵੀ ਪੈ ਗਈ ਸੀ। ਕੀ ਇਹਦੇ ਨਾਲ ਬੂਟੇ ਜਿਹੜੇ ਬਿਲਕੁਲ ਵੱਧਦੇ ਨਹੀਂ, ਉਹਨਾਂ ਦਾ ਵਾਧਾ ਰੁਕ ਜਾਂਦਾ, ਬੂਟਾ ਮਧਰਾ ਰਹਿ ਜਾਂਦਾ ਤੇ ਕਈ ਵਾਰੀ ਤਾਂ ਉਹ ਸਿੱਟਾ ਵੀ ਪੂਰਾ ਵਧੀਆ ਨਹੀਂ ਕੱਢਦਾ, ਸਿੱਟਾ ਨਹੀਂ ਕੱਢਦਾ, ਤੇ ਇਸੇ ਕਰਕੇ ਉਸ ਵੇਲੇ ਕਾਫੀ ਕਿਸਾਨਾਂ ਨੂੰ ਫਸਲ ਵਾਹੁਣੀ ਵੀ ਪੈ ਗਈ ਸੀ। ਤੇ ਇਸ ਵਾਰ ਵੀ ਕਿਤੇ ਕਿਤੇ ਆਪਾਂ ਨੂੰ ਇਹ ਬੂਟੇ ਜਿਹੜੇ ਮਧਰੇ ਬੂਟਿਆਂ ਦੇ ਰੋਗ ਦੀਆਂ ਖਬਰਾਂ ਸੁਣਨ ਨੂੰ ਮਿਲੀਆਂ ਨੇ। ਕੁਝ ਇੱਕ ਏਰੀਏ ਦੇ ਵਿੱਚ ਇਸ ਤਰ੍ਹਾਂ ਦੇ ਖਬਰਾਂ ਵੀ ਸੁਣੀਆਂ ਨੇ ਵੀ ਉੱਥੇ ਕਿਸਾਨਾਂ ਨੂੰ ਆਪਣੀ ਫਸਲ ਜਿਹੜੀ ਵਾਹੁਣੀ ਪਈ ਆ। ਇਹ ਕੀ ਕਿਸ ਤਰ੍ਹਾਂ ਦਾ ਵਾਇਰਸ ਆ, ਕੀ ਇਹਨੂੰ ਕਹਿੰਦੇ ਨੇ, ਕਿਸ ਤਰ੍ਹਾਂ ਇਹ ਅੱਗੇ ਫੈਲਦਾ, ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸੋ ਜੋ ਕੋਈ ਨਵੇਂ ਵੀਰ ਚੈਨਲ ਤੇ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਨੂੰ ਮਿਲਦਾ ਰਹੇ। ਦੇਖੋ, ਉਦੋਂ ਜਦੋਂ ਪਹਿਲਾਂ ਆਇਆ ਸੀ ਨਾ, ਉਦੋਂ ਇਹਨੂੰ ਦੋ ਤਰ੍ਹਾਂ ਦੇ ਵਾਇਰਸ ਦੇ ਨਾਲ ਜਾਣਦੇ ਸੀ ਵੀ ਚੀਨੀ ਵਾਇਰਸ ਇਹਨੂੰ ਕਹਿੰਦੇ ਤੇ ਫਿਜੀ ਵਾਇਰਸ। ਤੇ ਜਦੋਂ ਆਪਣੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਾਲਿਆਂ ਨੇ ਇਹਦੇ ਤੇ ਰਿਸਰਚ ਕੀਤੀ, ਕਿਉਂਕਿ ਬੂਟੇ ਉਹਨਾਂ ਦੇ ਕੋਲੇ ਕਿਸਾਨ ਲੈ ਕੇ ਗਏ ਤਾਂ ਪਤਾ ਲੱਗਿਆ, ਉਹਨਾਂ ਨੇ ਇਹਨੂੰ ਨਾ ਜਿਹੜਾ rice Southern dwarf virus ਦਾ ਨਾਮ ਦਿੱਤਾ ਸੀਗਾ ਵੀ ਇਹ ਜਿਹੜਾ ਵਾਇਰਸ ਚੀਨੀ ਵਾਇਰਸ ਨਾਲੋਂ ਅਲੱਗ ਆ, ਪਰ ਉਸ ਤਰ੍ਹਾਂ ਦੇ ਲੱਛਣ ਸਿੰਪਟਮ ਬੂਟੇ ਦੇ ਵਿੱਚ, ਬੂਟੇ 'ਚ ਜਿਹੜੇ ਲੱਛਣ ਉਹ ਉਸੇ ਤਰ੍ਹਾਂ ਦੇ ਹੀ ਹੁੰਦੇ ਨੇ। ਬੂਟਾ ਇਹਦੇ 'ਚ ਵਾਧਾ ਫੁੱਲਦਾ ਨਹੀਂ ਹੈਗਾ, ਮਧਰਾ ਰਹਿ ਜਾਂਦਾ, ਟਿੱਲਰ ਬੇਸ਼ੱਕ ਕੱਢਦਾ, ਬਰੀਕ ਬਰੀਕ ਜੇ ਟਿੱਲਰ ਕੱਢਦਾ, ਪਰ ਬੂਟੇ ਦੀ ਹਾਈਟ ਨਹੀਂ ਹੁੰਦੀ ਤੇ ਨਾ ਹੀ ਬੂਟਾ ਸਿੱਟਾ ਵਗੈਰਾ ਕੱਢਦਾ। ਤੇ ਇਹ ਜਿਹੜਾ ਫੈਲਦਾ ਕਿਵੇਂ ਆ? ਫੈਲਦਾ ਜੀ ਇਹ ਜਿਹੜੇ ਬੂਟੇ ਦੇ ਵਿੱਚ ਇਹ ਵਾਇਰਸ ਐਂਟਰ ਹੋ ਜਾਂਦਾ, ਉਹਦੇ ਤੇ ਜਦੋਂ ਕੋਈ ਰਸ ਚੂਸਕ ਕੀੜਾ ਆਉਂਦਾ, ਚਿੱਟੀ ਪਿੱਠ ਵਾਲਾ ਟਿੱਡਾ ਜਿਹਨੂੰ ਆਪਾਂ ਕਹਿੰਦੇ ਆ, ਜ਼ਿਆਦਾ ਤੇਲੇ ਦੇ ਨਾਲ ਨਾਲ ਕਿਸਾਨ ਜਾਣਦੇ ਨੇ, ਉਹ ਇਹਦੀ ਵੱਡੀ ਵਜ੍ਹਾ ਬਣਦਾ, ਉਹਦੇ ਕਰਕੇ ਇਹ ਫੈਲਦਾ। ਸੋ ਹੁਣ ਜਿਵੇਂ ਆਪਾਂ ਅੱਜ ਕੱਲ੍ਹ ਦੀ ਜੇ ਆਪਾਂ ਗੱਲ ਕਰਦੇ ਹਾਂ, ਅੱਜ ਕੱਲ੍ਹ ਆਪਣੇ ਖੇਤਾਂ ਦੇ ਵਿੱਚ ਜੇਕਰ ਤੁਸੀਂ ਦੇਖੋਗੇ ਤਾਂ ਤੁਹਾਨੂੰ ਦੋ ਦੋ ਚਾਰ ਚਾਰ ਬੂਟੇ ਦਿਖਾਈ ਦੇਣਗੇ। ਕਿਤੇ ਕਿਤੇ ਹੈਗੇ ਆ, ਇਹ ਧੋੜੀ ਦੇ ਵਿੱਚ ਨਹੀਂ ਹੈਗਾ, ਜਿਹੜਾ ਹੁਣ ਦੀ ਹਾਲਾਤ ਦੇ ਵਿੱਚ ਆਪਾਂ ਨੂੰ ਦਿਖ ਰਿਹਾ ਨਾ, ਕਿਤੇ ਕਿਤੇ ਬੂਟਾ ਦਿਖਾਈ ਦਿੰਦਾ। ਜਿਵੇਂ ਕਿੱਲੇ ਦੇ ਵਿੱਚ ਦੋ ਚਾਰ ਪੰਜ ਸੱਤ ਬੂਟੇ ਕਿਸੇ ਦੇ ਹੋਣਗੇ, ਦੂਰ ਦੂਰ ਹੈਗੇ, ਕੋਈ ਵੱਡੀ ਧੋੜੀ ਦੇ ਵਿੱਚ ਨਹੀਂ ਹੈਗੇ। ਇੱਕ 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 ਬੂਟਾ ਵੀ ਹੋ ਸਕਦਾ, ਉਹਦੇ ਨਾਲ ਦੋ ਵੀ ਹੋ ਸਕਦੇ ਆ, ਤੇ ਫਿਰ ਹੋ ਸਕਦਾ ਕਿੱਲੇ ਦੇ ਵਿੱਚ ਕੋਈ ਹੋਵੇ ਹੀ ਨਾ, ਇਸ ਤਰ੍ਹਾਂ ਦੇ ਇਹ ਹੈਗੇ ਆ। ਤੇ ਫੈਲਦਾ ਜਿਹੜਾ ਚਿੱਟੀ ਪਿੱਠ ਵਾਲੇ ਤੇਲੇ ਦੇ ਰਾਹੀਂ ਇਹ ਫੈਲਦਾ। ਪਹਿਲਾਂ ਤਾਂ ਇਹਦਾ ਕੀ ਹੁੰਦਾ ਵੀ ਜਦੋਂ ਆਪਾਂ ਝੋਨ ਪਨੀਰੀ ਬੀਜਦੇ ਆ, ਪਨੀਰੀ ਬੀਜਣ ਵੇਲੇ ਤੇਲਾ ਕਈ ਵਾਰੀ ਆਪਣੀ ਫਸਲ ਤੇ ਹਮਲਾ ਕਰ ਦਿੰਦਾ। ਜੇ ਉਸ ਵੇਲੇ ਨਾ ਇਹਨੂੰ ਆਪਾਂ ਕੰਟਰੋਲ ਕਰ ਸਕਦੇ ਆ, ਉਦੋਂ ਆਪਾਂ ਜਿਹੜੀ ਤੇਲੇ ਵਾਲੀਆਂ ਜਿਹੜੀਆਂ ਸਪਰੇਆਂ ਹੁੰਦੀਆਂ, ਜਿਹੜੀਆਂ ਆਪਾਂ ਹਾਪਰ ਦੇ ਵਾਸਤੇ ਸਪਰੇਆਂ ਕਰਦੇ ਹਾਂ, ਮੀਡਾ ਕਰਦੇ ਹਾਂ ਜਾਂ ਦੂਸਰੀਆਂ ਚੈਸ ਵਗੈਰਾ ਦਵਾਈਆਂ ਆਉਂਦੀਆਂ, ਉਸ ਵੇਲੇ ਆਪਾਂ ਸਪਰੇਅ ਕਰਕੇ ਤੇਲੇ ਨੂੰ ਜੇ ਖਤਮ ਕਰ ਲੈਣਾ ਤਾਂ ਇਹ ਅੱਗੇ ਨਹੀਂ ਫੈਲਦਾ। ਚਲੋ ਹੁਣ ਆਪਾਂ ਫਸਲ ਟਰਾਂਸਪਲਾਂਟਿੰਗ ਹੋ ਗਈ, ਬਿਜਾਈ ਹੋ ਚੁੱਕੀ ਆ, ਤੇ ਹੁਣ ਵੀ ਆਪਾਂ ਕੀ ਕਰਨਾ ਵੀ ਆਪਾਂ ਜਿਹੜੀਆਂ ਵੱਟਾਂ ਬੁੱਟਾਂ ਨੇ ਜਾਂ ਆਪਣੇ ਆਲੇ ਦੁਆਲੇ ਰਸਤੇ ਨੇ ਜਿੱਥੇ ਮਤਲਬ ਆਪਣੇ ਘਾਹ ਫੂਸ ਵਗੈਰਾ ਹੁੰਦਾ, ਉੱਥੇ ਤੇਲਾ ਜ਼ਿਆਦਾ ਰਹਿਣ ਦਾ ਉਹ ਹੁੰਦਾ, ਤੇ ਉਹਨਾਂ ਨੂੰ ਸਾਰਿਆਂ ਨੂੰ ਸਾਫ਼ ਕਰ ਲਓ। ਤੇ ਇਹਦੀ ਜਿੱਥੇ ਮਤਲਬ ਅਫੈਕਟਡ ਬੂਟੇ ਹੋ ਗਏ, ਉੱਥੇ ਕੋਈ ਸਪਰੇਅ ਨੇ ਕੰਮ ਨਹੀਂ ਕਰਨਾ। ਜੇ ਤੁਸੀਂ ਕਹੋਗੇ ਨਾ ਵੀ ਸਪਰੇਅ ਨੂੰ ਅੱਗੇ ਵਧਣ ਤੋਂ ਰੋਕ ਲੂਗੀ, ਆਪਾਂ ਤੇਲੇ ਨੂੰ ਕੰਟਰੋਲ ਕਰ ਸਕਦੇ ਹਾਂ। ਤੇਲੇ ਦੇ ਨਾਲ ਅੱਗੇ ਵਾਧਾ ਉਹਦੇ ਨਾਲ ਹੀ ਰੁਕ ਜੂਗਾ। ਤੇਲਾ ਫਸਲ ਦੇ ਉੱਤੇ ਜੇ ਆਪਾਂ ਨੂੰ ਦਿਖਾਈ ਦਿੰਦਾ ਤਾਂ ਤੇਲੇ ਵਾਲੀ ਸਪਰੇਅ ਆਪਾਂ ਨੂੰ ਕਰਨੀ ਪਊ। ਹੋਰ ਕੋਈ ਕਈ ਕਿਸਾਨ ਇਹਦੇ ਵਿੱਚ ਫੋਰਟ ਵਗੈਰਾ ਦਵਾਈਆਂ ਪਾਈ ਜਾ ਰਹੇ ਨੇ ਜਾਂ ਜ਼ਿਆਦਾ ਯੂਰੀਆ ਦੇ ਨਾਲ ਕੋਸ਼ਿਸ਼ ਕਰਦੇ ਨੇ ਵੀ ਇਹਨੂੰ ਆਪਾਂ ਵਧਾ ਲਾਂਗੇ ਬੂਟੇ ਨੂੰ। ਇਸ ਤਰ੍ਹਾਂ ਦਾ ਕਿਸੇ ਨੇ ਕੰਮ ਨਹੀਂ ਕਰਨਾ, ਕੋਈ ਦਵਾਈ ਨੇ ਇਹਦੇ ਤੇ ਕੰਮ ਨਹੀਂ ਕਰਨਾ। ਜਿਹੜੇ ਬੂਟਿਆਂ ਦੇ ਵਿੱਚ ਇਹ ਆ ਗਿਆ ਉਹ ਤਾਂ ਉਸੇ ਤਰ੍ਹਾਂ ਹੀ ਰਹਿਣਗੇ, ਉਹਨਾਂ ਨੂੰ ਨਹੀਂ ਆਪਾਂ ਵਧਾ ਸਕਦੇ। ਹੁਣ ਅੱਗੇ ਵਧਣ ਤੋਂ ਜੇ ਰੋਕਣਾ ਤਾਂ ਸਿਰਫ ਤੇਲੇ ਵਾਲੀਆਂ ਜਿਹੜੀਆਂ ਦਵਾਈਆਂ ਨੂੰ ਦਵਾਈਆਂ ਆਪਾਂ ਸਪਰੇਅ ਕਰਕੇ ਵੀ ਤੇਲਾ ਆਪਣੇ ਖੇਤ 'ਚ ਜੇ ਚਿੱਟੀ ਪਿੱਠ ਵਾਲਾ ਤੇਲਾ ਹੈਗਾ ਤਾਂ ਉਹਨੂੰ ਆਪਾਂ ਕੰਟਰੋਲ ਕਰ ਲਓ, ਉਹਦੇ ਨਾਲ ਅੱਗੇ ਵਧਣ ਤੋਂ ਇਹਨੂੰ ਰੋਕ ਸਕਦੇ ਆਪਾਂ। ਜਾਂ ਕੋਈ ਤੁਹਾਨੂੰ ਬੂਟੇ ਦਿਖਾਈ ਦਿੰਦੇ ਨੇ, ਉਹਨਾਂ ਨੂੰ ਉੱਥੋਂ ਪੱਟ ਕੇ ਦੱਬ ਦਿਓ ਦੂਈ ਜਗ੍ਹਾ ਤੇ, ਮਤਲਬ ਡੂੰਘੇ ਦਬਾ ਦਿਓ ਤਾਂ ਕਿ ਅੱਗੇ ਜਿਹੜਾ ਵਾਇਰਸ ਨਾ ਫੈਲੇ। ਬਾਕੀ ਕਿਸੇ ਵੀ ਦੀਆਂ ਗੱਲਾਂ ਦੇ ਵਿੱਚ ਆ ਕੇ ਕੋਈ ਸਪਰੇਅ ਨਹੀਂ ਕਰਨ ਦੀ ਜ਼ਰੂਰਤ ਹੈ, ਕਿਸੇ ਨੇ ਸਪਰੇਅ ਨੇ ਤੇ ਕੰਮ ਨਹੀਂ ਕਰਨਾ, ਕਿਉਂਕਿ ਵਾਇਰਸ ਦੀ ਕੋਈ ਸਪਰੇਅ ਨਹੀਂ ਹੁੰਦੀ। ਇੱਕ ਵਾਰੀ ਵਾਇਰਸ ਜਿਹੜਾ ਹੋ ਗਿਆ ਨਾ, ਫੈਲ ਗਿਆ ਫੈਲ ਗਿਆ। ਵਾਇਰਸ ਨੂੰ ਆਪਾਂ ਅੱਗੇ ਵਧਣ ਤੋਂ ਹੀ ਕੰਟਰੋਲ ਕੀਤਾ ਜਾ ਸਕਦਾ, ਉਹ ਵਾਇਰਸ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਸੋ ਜਿੰਨਾ ਖੇਤਾਂ ਦੇ ਵਿੱਚ ਆ ਗਿਆ, ਹੁਣ ਆਪਾਂ ਉੱਥੇ ਇਸ ਤਰ੍ਹਾਂ ਦੀਆਂ ਕੋਈ ਦਾਣੇਦਾਰ ਜ਼ਹਿਰਾਂ ਪਾ ਪਾ ਕੇ ਆਪਾਂ ਉਹਨੂੰ ਰੋਕ ਨਹੀਂ ਸਕਦੇ। ਬਸ ਕਰ ਆਪਾਂ ਕੀ ਸਕਦਾ, ਜਿਹੜੇ ਖੇਤਾਂ 'ਚ ਇਹ ਹੈਗਾ ਉੱਥੇ ਆਪਾਂ ਥੋੜ੍ਹਾ ਜਿਹਾ ਮੌਸਮ ਅਨੁਕੂਲ ਰੱਖੀਏ, ਜ਼ਿਆਦਾ ਪਾਣੀ ਨਾ ਖੜਾਈਏ, ਤੇਲੇ ਦੇ ਅਨੁਕੂਲ ਆਪਾਂ ਜਿਹੜੇ ਹਾਲਾਤ ਪੈਦਾ ਨਾ ਕਰੀਏ ਵੀ ਜਿਹਦੇ ਨਾਲ ਤੇਲਾ ਆਪਣੇ ਵਧੇ। ਆਲੇ ਦੁਆਲੇ ਜਿਹੜਾ ਵੱਟਾਂ ਖਾਲਾਂ ਤੋਂ ਆਪਾਂ ਬਿਲਕੁਲ ਘਾਹ ਘੂਹ ਨੂੰ ਸਾਫ਼ ਰੱਖੋ। ਜੇਕਰ ਹੋ ਸਕੇ ਤਾਂ ਉੱਥੇ ਬੇਸ਼ੱਕ ਤੇਲੇ ਵਾਲੀ ਸਪਰੇਅ ਵੀ ਕਰ ਦਿਓ। ਜੇਕਰ ਹਾਲੇ ਤੁਹਾਨੂੰ ਕਿਤੇ ਜ਼ਿਆਦਾ ਦਿਖਾਈ ਨਹੀਂ ਦਿੰਦਾ ਨਾ, ਤਾਂ ਆਲੇ ਦੁਆਲੇ ਜਾਂ ਹੋਰ ਉਹਨਾਂ ਜਗ੍ਹਾ ਤੇ ਤੇਲੇ ਵਾਲੀ ਸਪਰੇਅ ਕਰਕੇ ਆਂਡੇ ਉਂਡੇ ਨਸ਼ਟ ਹੋ ਜਾਂਦੇ ਨੇ, ਤੇਲਾ ਅੱਗੇ ਨਾ ਵਧੇ। ਸੋ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਬਾਕੀ ਹੋਰ ਜਿਹੜਾ ਹੁਣ ਆਪਾਂ ਕੋਈ ਆਪਣੇ ਕੋਲੇ ਹੋਰ ਹੀਲਾ ਨਹੀਂ ਹੈਗਾ ਵੀ ਆਪਾਂ ਕੋਈ ਇਹਨੂੰ ਦਵਾਈ ਨਾਲ ਕੰਟਰੋਲ ਕਰ ਲਈਏ। ਸੋ ਅੱਗੇ ਵਧਣ ਤੋਂ ਹੀ ਰੋਕਿਆ ਜਾ ਸਕਦਾ। ਸੋ ਦੋਸਤੋ, ਕਿਸੇ ਘਬਰਾਉਣ ਦੀ ਜ਼ਰੂਰਤ ਨਹੀਂ, ਕਿਸੇ ਦੇ ਮਗਰ ਲੱਗ ਕੇ ਫਜ਼ੂਲ ਖਰਚਾ ਕਰਨ ਦੀ ਲੋੜ ਨਹੀਂ। ਜਿੱਥੇ ਹੁਣ ਇਹ ਚੀਜ਼ ਆ ਗਈ ਆ ਗਈ, ਉਹਨੂੰ ਆਪਾਂ ਨਹੀਂ ਇੱਕਦਮ ਕੰਟਰੋਲ ਕਰ ਸਕਦੇ, ਅੱਗੇ ਵਧਣ ਤੋਂ ਹੀ ਰੋਕਿਆ ਜਾ ਸਕਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।